ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀ ਹੁਣ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਤੁਸੀਂ ਇਹ ਸਾਥ ਦੇਣ ਦਾ ਨਤੀਜਾ ਵੇਖ ਲਿਆ ਤੇ ਮੈਂ ਇੱਕ ਤੁਸ਼ਪਸ਼ੀ ਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਿਹਾ ਹੈ ਵੀ ਦੁਨੀਆ ਬੜੀ ਭੈਣ ਚੋਦਾ ਅੱਗੇ ਤੇ ਲੋਕਾਂ ਨੂੰ ਸ਼ੱਕ ਸੀ ਨਾ ਕਿ ਵੀਡੀਓ ਕਿਸੇ ਨੇ ਵਾਇਲਰ ਕਰ ਦਿੱਤੀ ਆ ਜਾਂ ਇਹਨਾਂ ਕੋ ਗਲਤੀ ਹੋ ਗਈ ਆ ਪਰ ਇਹੋ ਜਿਹਾ ਕਰਤੂਤਾ ਵੇਖ ਕੇ ਮੈਂ ਗਾਰੰਟੀ 100% ਕਹਿ ਸਕਦਾ ਕਿ ਵੀਡੀਓ ਨਾ ਖੁਦ ਬਣਾ ਕੇ ਇਹਨਾਂ ਨੇ ਆਪ ਵਾਇਲਰ ਕੀਤੀ ਆ ਏ ਜੀ ਘੰਟਾ ਦੋ ਢੀਕਾਂਗੇ ਉਸ ਤੋਂ ਬਾਅਦ ਅਸੀਂ ਅਗਲਾ ਲੈਣੀ ਦੁਕਾਨ ਨੂੰ ਵੀ ਤੂੰ ਕੰਮ ਕਿੱਦਾਂ ਦੇ ਕਰ ਰਿਆ ਆਂ ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕਾ ਇਹ 빅 ਬੋਸ ਦੇ ਵਿੱਚ ਜਾਣਕਾਰਨ ਇਹਨਾਂ ਨੇ ਪਹਿਲਾਂ ਅੰਦ ਪ੍ਰਦਰਸ਼ਨ ਕੀਤੇ ਆ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ ਲੜਕੇ ਦੇ ਫੋਲੋਵਰ ਇੰਨੇ ਨੇ ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਨਹੀਂ ਫਿਰ ਦਵਾਰ ਐਦਾਂ ਦੀ ਹਰਕਤ ਕਰੂਗਾ ਕਾਹਤਾਂ ਤੇ ਬੈਠਿਆ ਜੇ ਵੱਡੇ ਤੋਂ ਵੱਡੇ ਅਫਸਰ ਨੂੰ ਮੰਗਾ ਸਕਦਾ ਜਦੋਂ ਰੋਡ ਆ ਨਾ 2 ਮਿੰਟ ਜਾਮ ਦੁਕਾਨ ਹੋਈ ਬੰਦ ਉਹਨਾਂ ਦੀਆਂ ਨਿਕਲ ਗਈਆਂ ਚੀਕਾਂ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਦਾਸ ਰਮਨਦੀਪ ਸਿੰਘ ਮੰਗੂ ਮੱਲ ਇਸ ਟਾਈਮ ਮੈਂ ਹੁੱਲੜ ਪੀਜੇ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ ਜੋ ਕਿ ਇਹਨਾਂ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ ਮੈਂ ਮਤਲਬ ਸ਼ਬਦ ਵੀ ਲੈ ਸਕਦਾ ਦੁਨੀਆ ਬੜੀ ਪਹੁੰਚ ਉਹ ਦਾ ਠੀਕ ਹੈ ਇਹਨੇ ਸਾਰੀ ਦੁਨੀਆ ਨੂੰ ਕਹਿਤਾ ਮੈਂ ਉਹ ਪੁੱਛਣਾ ਚਾਹੁੰਨਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ ਇਹਨੇ ਉਹਨਾਂ ਨੂੰ ਵੀ ਕਿਹਾ ਤੇ ਆਪਣਾ ਜਿਹੜਾ ਇਹ ਆ ਸੰਸਾਰ ਆ Hindu Muslim Sikh Isai ਅਸੀਂ ਸਾਰੇ ਭਾਈ ਭਾਈ ਮਤਲਬ ਸਾਰਿਆਂ ਨੂੰ ਇਹਨੇ ਕਹਿਤਾ ਹੈ ਦੁਨੀਆ ਬੜੀ ਭੈਣ ਚੋੜਾ ਦੁਨੀਆ ਤੇ ਸਾਰੇ ਆ ਜਾਂਦੇ ਨੇ ਤੇ ਮੈਂ ਇੱਕ ਤਾਂ ਸਪਸ਼ਟੀਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਿਹਾ ਹੈ ਵੀ ਦੁਨੀਆ ਬੜੀ ਭੈਣ ਚੋੜਾ ਵੀ ਤੂੰ ਕੰਮ ਕਿੱਦਾਂ ਦੇ ਕਰ ਰਹੇ ਆਂ ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕਾ ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ ਉਹ ਤੋਂ ਬਾਅਦ ਤੂੰ ਹੁਣ ਇੱਕ ਪੱਗ ਬਨ ਕੇ ਫਿਰ ਤੂੰ ਕਹਿੰਦਾ ਵੀ ਦੁਨੀਆ ਵੜੀ ਇਹ ਤੇ ਇਸ ਕਰਕੇ ਮੈਂ ਉਹਦਾ ਸਪਸ਼ਟੀਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਗਿਆ ਹੋਇਆ ਜੈਪੁਰ ਤੇ ਅਸੀਂ ਇੱਥੇ ਬੈਠੇ ਆਂ ਜਦ ਤੱਕ ਉਹ ਹੁੰਦਾ ਨਹੀਂ ਆ ਤੇ ਜਦੋਂ ਤੱਕ ਉਹ ਹੁੰਦਾ ਨਹੀਂ ਹੈ ਸਪਸ਼ਟੀਕਰਨ ਲੈ ਕੇ ਉਹਦੀ ਪੁੱਛਣਾ ਵੀ ਉਹਦੀ ਮਨਸਾ ਕੀ ਆ ਉਹ ਚਾਹੁੰਦਾ ਕੀ ਆ ਠੀਕ ਹੈ ਨਾ ਵਾਈ ਦਜੀ ਤੱਕਾ ਕੋਈ ਕੁਲੜ ਪੀਜਣਾ ਕੋਈ ਫੋਨ ਤੇ ਗੱਲਬਾਤ ਆ ਮਿਲੇ ਹੋਣ ਤੁਹਾਨੂੰ ਨਹੀਂ ਮੇਰੀ ਇਹਨਾਂ ਦੇ ਜਿਹੜਾ ਸਟਾਫ ਆ ਸਟਾਫ ਦੇ ਨਾਲ ਗੱਲਬਾਤ ਹੋਈ ਆ ਸਟਾਫ ਨੂੰ ਮੈਂ ਕਿਹਾ ਮੈਂ ਕਿਉਂ ਉਹਨਾਂ ਦਾ ਨੰਬਰ ਤੋਂ ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂਗਾ ਨੰਬਰ ਇਹਨਾਂ ਦੇ ਕੋਲ ਹੁੰਦੇ ਆ ਇਹਨਾਂ ਨੂੰ ਐ ਵੀ ਇਹ ਨਿੰਗ ਸਿੰਘ ਆਏ ਨੇ ਚਿਰ ਜਾਣਗੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਇਹ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ ਠੀਕ ਆ ਨਾ ਕਿਉਂਕਿ ਇਹ ਵਾਇਰਲ ਬੰਦਾ ਆ ਇਹਨੇ ਜਿਹੜਾ ਮੈਸੇਜ ਆਇਆ ਆ ਉਹ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਸ਼ਬੀਆ ਬਹੁਤ ਖਰਾਬ ਹੋ ਰਹੀ ਹੈ ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹ ਗੱਲ ਸ਼ਬਦ ਕਿਉਂ ਲੇ ਇਹ ਕਿਉਂ ਬੋਲਿਆ ਤੂੰ ਜੀ ਪੱਪਾ ਜੀ ਪਹਿਲੇ ਵੀ ਨੇ ਦੀ ਵੀਡੀਓ ਵਾਰ ਦੁਨੀਆ ਨੂੰ ਹੱਥ ਜੋੜਦੇ ਪਈ ਲੋਕਾਂ ਨੂੰ ਕਹਿ ਰਹੇ ਸੀ ਕਿ ਵੀਡੀਓ ਡਿਲੀਟ ਕਰ ਦਿਓ ਹੁਣ ਫਿਰ ਇਸ ਤਰ੍ਹਾਂ ਦਾ ਬਿਲਕੁਲ ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਹੈ ਨਾ ਸਰਦਾਰ ਨਹੀਂ ਹੈ ਸਰਦਾਰਾਂ ਦੇ ਨਾਮ ਤੇ ਕਲੰਕ ਆ ਇਹ ਬਿੱਗ ਬੋਸ ਦੇ ਵਿੱਚ ਜਾਣਕਾਰਨ ਇਹਨਾਂ ਨੇ ਪਹਿਲਾਂ ਅੰਦ ਪ੍ਰਦਰਸ਼ਨ ਕੀਤੇ ਆ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ ਲੜਕੇ ਦੇ ਫੋਲੋਵਰ ਇੰਨੇ ਨੇ ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਹੈ ਫਿਰਦਵਾਰਾ ਇਦਾਂ ਦੀ ਹਰਕਤ ਕਰੂਗਾ ਤੇ ਇਸ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕਾ ਵੀ ਸਾਨੂੰ ਤਾਂ ਸ਼ਰਮ ਆਉਂਦੀ ਐ ਇਹਨੂੰ ਸਰਦਾਰ ਕਹਿੰਦੇ ਤੁਣ ਬੱਬਾਈ ਐਸੀ ਤਰ੍ਹਾਂ ਤੁਸੀਂ ਨੇ ਦੁਕਾਨ ਤੇ ਬੈਠੇ ਨੂੰ ਏਜੰਡੇ ਦੇ ਮਿਲਣ ਲਈ ਤੁਹਾਨੂੰ ਨੇ ਬੈਠੇ ਕਿ ਰਹੂਗੇ ਐਸੀ ਘੰਟਾ ਦੋ ਢੀਕਾਂਗੇ ਉਸ ਤੋਂ ਬਾਅਦ ਐਸੀ ਅੱਗ ਲਾ ਦੇਣੀ ਦੁਕਾਨ ਨੂੰ ਬਾਬਾ ਜੀ ਕਿਵੇਂ ਪਤਾ ਲੱਗਿਆ ਕਿ ਯਾਰ ਹੋ ਗਿਆ ਇਹ ਇੱਥੇ ਵਿਹਲੇ ਸੁਣੋ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਯਾਰ ਕਿਵੇਂ ਬਾਬਾ ਜੀ ਵੀਡੀਓ ਵਾਇਰਲ ਹੋ ਰਹੀ ਹੈ ਸਾਨੂੰ ਲੋਕਾਂ ਨੇ ਪਾਈ ਆ ਵੀਡੀਓ ਸਾਨੂੰ ਲੋਕਾਂ ਨੇ ਉਹਨਾਂ ਦੇ ਫੋਨ ਨਾਲ ਗੱਲ ਨਹੀਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਉਹਨਾਂ ਨੇ ਸਟਾਫ ਜਿਹੜੀ ਉਹਨਾਂ ਦੀ ਦੁਕਾਨ ਨਾਲ ਖੜੇ ਜਾ ਪਰ ਗਏ ਉਹਨਾਂ ਦੇ ਸਟਾਫ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸਿਕਤਾ ਦੀ ਕੀ ਕਹਿੰਦੀ ਤੁਸੀਂ ਕਿਉਂ ਪਾਈ ਆ ਇਹ ਕਿਹੜੀ ਦੁਨੀਆ ਨੂੰ ਕਿਹਾ ਤੁਸੀਂ ਕਿਹੜੀ ਦੁਨੀਆ ਦੀ ਗੱਲ ਕੀਤੀ ਆ ਤੁਸੀਂ ਠੀਕ ਆ ਨਾ ਵੀ ਤੁਸੀਂ ਇਹਨਾਂ ਨੂੰ ਕਿਹਾ ਇਹ ਸਭ ਬੰਦੇ ਨੇ ਪਹਿਲਾਂ ਤਾਂ ਸਰਦਾਰਾਂ ਦਾ ਨਾਮ ਖਰਾਬ ਕੀਤਾ ਠੀਕ ਆ ਉਹ ਸਾਨੂੰ ਇਹਨਾਂ ਅਸੀਂ ਸ਼ਰਮ ਸਾਨੂੰ ਆਈ ਆਪਣੇ ਆਪ ਤੇ ਵੀ ਇਹਨੇ ਇੰਨੀ ਕੁ ਬੇਇੱਜ਼ਤੀ ਸਾਡੀ ਕਰਾਈ ਉਸ ਤੋਂ ਬਾਅਦ ਇਹਨੇ ਹੁਣ ਇੱਕ ਕਹਿ ਦਿੱਤਾ ਆ ਹੁਣ ਇਹਦੇ ਤੁਸੀਂ ਬਿਆਨ ਸੁਣੀ ਲਿਆ ਇਹਨੇ ਸਾਰੀ ਦੁਨੀਆ ਨੂੰ ਕਹਿਤਾ ਇਹ ਦੁਨੀਆ ਬੜੀ ਬਹਿ ਕਿੱਡੀ ਵੱਡੀ ਗੱਲ ਇਹਨੇ ਕਹੀ ਆ ਵੀ ਕਮ ਹਰਕਤਾ ਤੂੰ ਕਰ ਰਹੇ ਆ ਸਰਦਾਰਾਂ ਦੋ ਨਾਂ ਦੇ ਉੱਤੇ ਤੂੰ ਕਲੰਕਾਂ ਤੂੰ ਕੋਈ ਸਰਦਾਰ ਨਹੀਂ ਆ ਬਿਗਬੋਹ ਜਾਣ ਦੇ ਕਰਕੇ ਤੂੰ ਸਾਰਾ ਆਪਣਾ ਖੇੜ ਰਚਾਇਆ ਆ ਤੇਰੀ ਦੁਕਾਨ ਤੇ ਸ਼ੋਪ ਦੇ ਬਾਹਰ ਖੜੇ ਆ ਤੇਰੀ ਸ਼ੋਪ ਬੰਦ ਕਰਾ ਦਾਂਗੇ ਮਾਫੀ ਮੰਗ ਲੈ ਐਦਾਂ ਦੀ ਵੀਡੀਓ ਕਦੀ ਵੀ ਨਹੀਂ ਤੂੰ ਪਾਉਣੀ ਹੈਗੀ ਕਿਉਂਕਿ ਆਪਾਂ ਇਹ ਵੀਡੀਓ ਕਿਉਂ ਪਾ ਰਹੇ ਆ ਕਿਉਂ ਆਪਾਂ ਸਾਰੀ ਦੁਨੀਆ ਨੂੰ ਕਹਿ ਰਹੇ ਆ ਕੀ ਕਹਿ ਰਹੇ ਆ ਪੱਕੀ ਮੈਸੇਜ ਦੇ ਰਹੇ ਆ ਸਾਰਿਆਂ ਨੂੰ ਕਹਿ ਰਿਹਾ ਕਿਸੇ ਇੱਕ ਨੂੰ ਨਹੀਂ ਕਹਿ ਰਿਹਾ ਸਾਰਿਆਂ ਨੂੰ ਕਹਿ ਰਿਹਾ ਆ ਇਹਦੇ ਵਿੱਚ ਹਿੰਦੂ ਮੁਸਲਮਾਨ ਸਿੱਖ ਸਾਈ ਸਾਰੇ ਹੀ ਆ ਗਏ ਆ ਤੇ ਹੁਣ ਬਾਬੇ ਤੁਸੀਂ ਇੱਥੇ ਪਹੁੰਚਿਓ ਮਿਲੇ ਤੁਹਾਨੂੰ ਉਮਲੇ ਨਹੀਂ ਉਹਨਾਂ ਨਾਲ ਜਿਹੜੇ ਸਟਾਫ ਆ ਉਹਨੂੰ ਕਿਹਾ ਵੀ ਨੰਬਰ ਦੇ ਫੇਰ ਅਸੀਂ ਕੋਈ ਐਕਸ਼ਨ ਕਰਦਾਂਗੇ ਮੈਨੂੰ ਤੇ ਘੰਟੇ ਦਾ ਟਾਈਮ ਦੇਣਾ ਮੈਨੂੰ ਘੰਟਾ ਟਾਈਮ ਹੈਗਾ ਹੈ ਉਹਨਾਂ ਦੇ ਕੋਲੋਂ ਦੀ ਦੇ ਦੇਣ ਠੀਕ ਹੈ ਨਹੀਂ ਤਾਂ ਮੈਂ ਫੇਰ ਉਹ ਐਕਸ਼ਨ ਕਰਦਾਂਗੇ ਫੇਰ ਆਪਣੇ ਆਪ ਹੀ ਸਾਰੇ ਭੱਜੇ ਆਉਣਗੇ ਨੰਬਰ ਤੇ ਟਰਾਈ ਕਰਦੇ ਨੰਬਰ ਬੰਦ ਆ ਰਿਹਾ ਜਿਸ ਤਰ੍ਹਾਂ ਆਪਣੇ ਆਪ ਭੱਜੇ ਆਉਣਗੇ ਹਾਈ ਪਾਕੀ ਚੈਨਲਾਂ ਦਾ ਹੀ ਸੁਨੇਹਾ ਸੀ ਗਾਇਕਾਂ ਨੂੰ ਦੇਣਾ ਚਾਹੁੰਦੇ ਆ ਸਾਰਿਆਂ ਨੂੰ ਕਿ ਜਿਹੜੇ ਗੰਦੀ ਗਾਇਕੀ गा ਰਹੇ ਆ ਗੰਦੇ ਮੰਦੇ ਗਾਣੇ गा ਰਹੇ ਆ ਉਹ ਬੰਦ ਹੋ ਜਾਓ ਬਾਹਰ ਆ ਜਾਓ ਉਹਨਾਂ ਦੀਆਂ ਵੀ ਲੱਤਾਂ ਚੰਗੀ ਤਰ੍ਹਾਂ ਤੋੜਾਂਗੇ ਉਹਨਾਂ ਦੇ ਸੰਗੀ ਵੀ ਨਾਲ ਪਹੁੰਚ ਹੀ ਗਏ ਆ ਇਹਨਾਂ ਇਹਨਾਂ ਦੇ ਸਾਹਮਣੇ ਅਸੀਂ ਸਮਝਾ ਕੇ ਗਏ ਸੀ ਹੌਸਲਾ ਦੇ ਗਏ ਚੰਗੀ ਤਰ੍ਹਾਂ ਕੀ ਗੁਰਮੁਖਾ ਕੋਈ ਨਹੀਂ ਜੋ ਨੰਗਿਆ ਸਮਾਂ ਨੰਗੇ ਆਉਣ ਵਾਲੇ ਸਮੇਂ ਧਿਆਨ ਰੱਖਣਾ ਪੜੀ ਤਾਂ ਬਹੁਤ ਹੀ ਜ਼ਿਆਦਾ ਚਲੋ ਤੁਸੀਂ ਸਿੰਪਲ ਮੇਰੇ ਹਿਸਾਬ ਦੇ ਨਾਲ ਜੇ ਸਿਰ ਦੇ ਉੱਤੇ ਸੁੰਦਰ ਦਸਤਾਰ ਆ ਸਾਡੇ ਦਾੜਾ ਪ੍ਰਕਾਸ਼ ਆ ਫਿਰ ਤਾਂ ਲੰਡੀ ਪੁਚੀ ਗਾਣਿਆਂ ਤੇ ਵੀਡੀਓ ਪਾਹੰਦਾ ਮਤਲਬ ਨਹੀਂ ਮੰਨਦਾ ਕਿਉਂਕਿ ਦਸਤਾਰ ਆ ਸਿਰ ਦੇ ਉੱਤੇ ਇੱਕੋ ਜਿਹਾ ਪਹਿਰਾਵਾ ਦੋਨਾਂ ਦਾ ਹੋਵੇ ਤਾਂ ਜ਼ਿਆਦਾ ਚੰਗੀ ਗੱਲ ਆ ਸਹਿਜ ਅਰੋੜਾ ਵੀ ਉਹ ਗਲਤ ਤਰੀਕੇ ਦੇ ਨਾਲ ਚੱਲਦੇ ਆ ਹਜੇ ਵੀ ਪਰ ਜੇ ਸਾਨੂੰ ਇਹ ਅਸੀਂ ਜਦੋਂ ਵਿਚਾਰ ਕਰਕੇ ਪਹੁੰਚੇ ਸਾਨੂੰ ਇਹ ਹੁਣ ਠੋਕਰ ਵੱਜੀ ਬਹੁਤ ਵੱਡੀ ਆਉਣ ਵਾਲੇ ਸਮੇਂ ਤੇ ਵਧੀਆ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਆਉਣਗੇ ਪਰ ਸਾਨੂੰ ਇਹ ਵਿਸ਼ਵਾਸ ਨਹੀਂ ਹੋਇਆ ਦੇਖ ਕੇ ਜਦੋਂ ਮੈਂ ਦੇਖੀ ਵੀਡੀਓ ਸਾਨੂੰ ਸਿੰਘਾਂ ਨੇ ਭਾਈ ਉਹਨਾਂ ਨੇ ਭਾਈ ਜਿਨ੍ਹਾਂ ਨੇ ਸਾਨੂੰ ਆਉਣ ਤੋਂ ਰੋਕਿਆ ਸੀ ਆਉਣ ਤੋਂ ਬਾਅਦ ਵੀ ਸਾਡਾ ਵਿਰੋਧ ਹੋਇਆ ਬਾਹਰਲੇ ਮੁਲਕਾਂ ਤੱਕ ਸਾਡਾ ਵਿਰੋਧ ਹੋਇਆ ਤੁਸੀਂ ਜਾ ਕੇ ਗਲਤ ਕੀਤਾ ਅੱਜ ਵੀ ਸਾਡੀਆਂ ਵੀਡੀਓ ਇੰਟਰਨੈਟ ਤੇ ਹਨ ਅੱਜ ਵੀ ਉਹਨਾਂ ਉੱਤੇ ਤੁਸੀਂ ਕਮੈਂਟ ਟਿੱਪਣੀਆਂ ਪੜ੍ਹ ਸਕਦੇ ਹੋ ਲੋਕਾਂ ਨੇ ਕਿਹਾ ਤੁਸੀਂ ਗਲਤ ਕੀਤਾ ਜਾ ਕੇ ਉੱਥੇ ਪਰ ਅਸੀਂ ਕਿਹਾ ਨਹੀਂ ਸਾਡਾ ਫਰਜ਼ ਸੀ ਹੌਸਲਾ ਦੇਣਾ ਪਰ ਸਾਡੇ ਹੌਸਲਾ ਦੇਣ ਦਾ ਮਤਲਬ ਇਹ ਨਹੀਂ ਕਿ ਜੋ ਮਰਜ਼ੀ ਕਰੋ ਬਾਅਦ ਚੋ ਵੀ ਹੋਈ ਤੁਹਾਡੇ ਨਾਲ ਨਹੀ ਗਲਤ ਕੰਮ ਦੇ ਸੀ ਨਾਲ ਨਹੀਂ ਜੇ ਕੋਈ ਡਿਗਦਾ ਉਹਨੂੰ ਅਸੀਂ ਚੱਕਦੇ ਆ ਜੇ ਕੋਈ ਸਿਰ ਤੇ ਹੀ ਚੜਨ ਨੂੰ ਕਰੇ ਉਹਨੂੰ ਫੇਰ ਦੁੱਖ ਮਾ ਕੇ ਥੱਲੇ ਵੀ ਸਾਨੂੰ ਸੁੱਟਣਾ ਆਂਦਾ ਜੇ ਉਹਨਾਂ ਵੱਲੋਂ ਨਹੀਂ ਮਾਫੀ ਨਾ ਮੰਗੀ ਗਈ ਤੇ ਮਾਫੀ ਨਾ ਮੰਗੀ ਗਈ ਫਿਰ ਸਿੱਧਰ ਤਾਂ ਹੈ ਹੀ ਹੈ ਮੰਗਾ ਸਕਦਾ ਹੈ ਖਾਸ ਕਰਕੇ ਬੈਠਿਆਂ ਚ ਵੱਡੇ ਤੋਂ ਵੱਡੇ ਅਫਸਰ ਨੂੰ ਮੰਗਾ ਸਕਦਾ ਜਦੋਂ ਰੋਡ ਹੈ ਨਾ 2 ਮਿੰਟ ਜਾਮ ਦੁਕਾਨ ਹੋਈ ਬੰਦ ਉਹਨਾਂ ਦੀਆਂ ਨਿਕਲ ਗਈਆਂ ਚੀਕਾਂ ਸਾਡੇ ਸਿੱਖ ਧਰਮ ਦੇ ਤੇ ਅੱਗੇ ਬਦਨਾਮ ਕੀਤਾ ਜਾ ਰਿਹਾ ਸਾਡੇ ਸਿੱਖ ਧਰਮ ਦੇ ਵੀ ਆਗੂ ਮੈਂ ਕਹਿਣ ਤੋਂ ਗਰੇਜ਼ ਨਹੀਂ ਕਰਾਂਗਾ ਵੱਡੇ ਵੱਡੇ ਮਸਲੇ ਆ ਜਾ ਕੇ ਮੀਟਿੰਗਾਂ ਕਰ ਲੈਂਦੇ ਆ ਵੱਡੇ ਵੱਡੇ ਢਿੱਟ ਕੱਢ ਕੇ ਬਹਿ ਜਾਂਦੇ ਆ ਵੱਡਿਆ ਵੱਡੇ ਸ੍ਰੀ ਸਭਾ ਪੜ ਲੈਂਦੇ ਆ ਇਹੋ ਜਿਹੇ ਮੁੱਦੇ ਕਿਹਨੇ ਨੇ ਸੰਭਾਲਣੇ ਆ ਤੇ ਜਿਹੜੇ ਇਹੋ ਜਿਹੇ ਮੁੱਦੇ ਸੰਭਾਲਦੇ ਆ ਉਹਨਾਂ ਨਾਲ ਟੋੜਨ ਨੂੰ ਤਿਆਰ ਨਹੀਂ ਹੁੰਦੇ ਜੇ ਸਾਡੀ ਸਰਮੋਰ ਸੰਸਥਾ ਹੀ ਕਾਏ ਜੋ ਕੀ ਹੋਵੇ ਨਾ ਸਤਕਾਰਯੋਗ ਆਕਾਲ ਤਖਸ ਸਭ ਨੂੰ ਨਮਸਤਾ ਕਰਦੇ ਉੱਥੇ ਪਰ ਇਹ ਬਾਦਲ ਦਲ ਦੀ ਜੇਬਾਂ ਚੋਂ ਜ਼ਥੇਦਾਰ ਨਿਕਲੇ ਤੇ ਉੱਥੇ ਪ੍ਰਧਾਨ ਨਿਕਲੇ ਜੇ ਸਾਡੀ ਕਿਤੇ ਸਿੰਘਾ ਚੋਂ ਕੋਈ ਖਾਲਸੇ ਤੋਂ ਇੱਕ ਵੀ ਬਹਿ ਜਾਣਾ ਤੇ ਬੰਦੇ ਦੇ ਪੁੱਤ ਦੁਨੀਆ ਸਾਰੀ ਤੇ ਬਣਾ ਕੇ ਦੱਸ ਦੇਵੇ ਕਿ ਸਿੱਖਾਂ ਦੀ ਰਹਿਨਮਾਈ ਕਿੱਦਾਂ ਹੁੰਦੀ ਆ ਪਰ ਇਹਨਾਂ ਨੇ ਗਦਰ ਗੰਦ ਪਾਤਾ ਤਾਂ ਹੀ ਇਹੋ ਜੇ ਸੂਣਾ ਉਖਦੀਆਂ ਨੇ ਤੇ ਉਹਨਾਂ ਨੂੰ ਮੂੰਹ ਜਿਹੜੇ ਦੰਬਣੇ ਆ ਨਾ ਉਹ ਖਾਲਸੇ ਨੂੰ ਆਉਂਦੇ ਆ ਇਸੇ ਕਰਕੇ ਇਹ ਖਾਲਸਾ ਇਸੇ ਕਰਕੇ ਤੁਰਿਆ ਵਾ ਕਿ ਅਸੀਂ ਉਹਨਾਂ ਦੀ ਹੁਣ ਤੱਕ ਪ੍ਰਵਾਹ ਕੀਤੀ ਹੋਣੀ ਅਸੀਂ ਪ੍ਰਵਾਹ ਕਰਦੇ ਉੱਤੇ ਵਾਲੇ ਹੈ ਗਾਇਕਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਜਿਹੜਾ ਵੀ ਬੰਦਰਾ ਰੋਂਗ ਚੱਲਦਾ ਉਹ ਸਾਰੇ ਤੇ ਕਾਰਵਾਈ ਹੋਣੀ ਚਾਹੀਦੀ ਇਹ ਗ੍ਰਾਮ ਇੱਥੇ ਆਉਣ ਤੋਂ ਪਹਿਲੇ ਤੁਹਾਡੀ ਗੱਲਬਾਤ ਹੋਈ ਕੋਈ ਕੋਈ ਫੋਨ ਤੇ ਇਹਨਾਂ ਨਾਲ ਬਿਲਕੁਲ ਨਹੀਂ ਬਿਲਕੁਲ ਗੱਲ ਕਰਨੀ ਹੋਈ ਸਾਨੂੰ ਬਾਹਰੋਂ ਕੌਣ ਆਈਆਂ ਬਾਹਰੋਂ ਵੀਡੀਓ ਆਈਆਂ ਵੇਖ ਕੇ ਮਨ ਦੁਖੀ ਹੋਇਆ ਲੋਕੀ ਇਹਨਾਂ ਦੀ ਵੀਡੀਓ ਅਟੈਚ ਕਰਕੇ ਨਾਲ ਤੇ ਦੁਖਿਆਰ ਕਰ ਰਹੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਇੰਨਾ ਚੰਗਾ ਕੀਤਾ ਅਸੀਂ ਦੁਨੀਆ ਦੀ ਪਰਵਾਹ ਨਾ ਕਰਦੇ ਹਾਂ ਤੁਹਾਡੇ ਨਾਲ ਖੜੇ ਅੱਜ ਤੁਸੀਂ ਸਾਨੂੰ ਰੋਂਗ ਸ਼ਬਦ ਸਾਨੂੰ ਗੰਦੀਆਂ ਗਾਲਾਂ ਕੱਢ ਰਹੇ ਹੋ ਤੇ ਮੈਂ ਤੁਹਾਡੇ ਲਈ ਚੰਗੀ ਗੱਲ ਨਹੀਂ ਉਹਨਾਂ ਲੋਕਾਂ ਦੀ ਕੌਲਾਂ ਆਈਆਂ ਦਰਦ ਲੈ ਕੇ ਅੱਜ ਜਿਹੜੀ ਦੇ ਵਿੱਚ ਕੋਈ ਨਹੀਂ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀ ਹੁਣ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਤੁਸੀਂ ਇਹ ਸਾਥ ਦੇਣ ਦਾ ਨਤੀਜਾ ਵੇਖ ਲਿਆ ਇਹ ਹੁਣ ਤੁਸੀਂ ਕਹਿ ਰਹੇ ਹੋ ਨਾ ਸਾਨੂੰ ਕਿ ਅਸੀਂ ਸਾਥ ਦਿੱਤਾ ਤੇ ਇਹਨਾਂ ਨੇ ਨੰਮ ਘਰਾਮੀ ਕੀਤੀ ਸਾਡੇ ਸਾਥ ਦੇਣ ਦਾ ਗਲਤ ਪ੍ਰਨਾਮ ਨਿਕਲਿਆ ਇਸੇ ਕਰਕੇ ਕੋਈ ਬਹੁਤੀ ਵਾਰੀ ਕਿਸੇ ਨੂੰ ਸਮਝਾਉਂਦਾ ਨਹੀਂ 7 ਦਿਨੋਂ ਲੋਕ ਘਟ ਜਾਂਦੇ ਨੇ ਕਿ ਜਿਹੜੇ ਕੁੱਤੇ ਦੀ ਪੂਜਾ ਕੁੱਤੇ ਦੀ ਪੂਜਾ ਹੀ ਰਹਿੰਦੀ ਉਹ ਕਦੀ ਸਿੱਧੀ ਨਹੀਂ ਆਵੇ ਲੱਗਦਾ ਇਹਨਾਂ ਨੂੰ ਗਿਲਟੀ ਫੀਲ ਹੋ ਰਹੀ ਕਿ ਇਹ ਇੰਨਾ ਕੁਝ ਵੀਡੀਓ ਵਾਇਰਲ ਹੋ ਰਿਹਾ ਸੀ ਵੀਡੀਓ ਪਹਿਲ ਦਾ ਮਤਲਬ ਹੀ ਨਹੀਂ ਸੀ ਹੈਨਾ ਜੇ ਫੀਲ ਹੋਇਆ ਹੁੰਦਾ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਹਮਦਰਦੀ ਜਤਾਈ ਬਣਦੀ ਸੀ ਉਦੋਂ ਅਸੀਂ ਵੀ ਨਾਲ ਖੜੇ ਬਣਦਾ ਸੀ ਉਦੋਂ ਪਰ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਹੀ ਸਾਰਿਆਂ ਨੂੰ ਮੈਸੇਜ ਦਿੰਨੇ ਆ ਸੁਨੇਹਾ ਦਿੰਨੇ ਆ ਸਾਰ ਇਹੀ ਕੰਟੈਕਟ ਇਹਨਾਂ ਦੇ ਨਾਲ ਕਰਕੇ ਚੰਗੀ ਤਰ੍ਹਾਂ ਜਾਣ ਤਾਂ ਇਹ ਗੱਲ ਮੈਂ ਹੋਰ ਜਿਹੜੀ ਚੁਣਾਂ ਅੱਗੇ ਤੇ ਲੋਕਾਂ ਨੂੰ ਸ਼ੱਕ ਸੀ ਨਾ ਕਿ ਵੀਡੀਓ ਕਿਸੇ ਨੇ ਵਾਇਲਰ ਕਰ ਦਿੱਤੀ ਆ ਜਾਂ ਇਹਨਾਂ ਕੋਲ ਗਲਤੀ ਹੋ ਗਈ ਆ ਪਰ ਇਹੋ ਜਿਹਾ ਕਰਤੂਤਾਂ ਵੇਖ ਕੇ ਮੈਂ ਗਾਰੰਟੀ 100% ਕਹਿ ਸਕਦਾ ਕਿ ਵੀਡੀਓ ਇਹਨਾਂ ਨੇ ਖੁਦ ਬਣਾ ਕੇ ਇਹਨਾਂ ਨੇ ਆਪ ਵਾਇਲਰ ਕੀਤੀ ਆ ਜਿਹਦੇ ਪਿੱਤੇ ਮਕਸਦ ਕੀ ਆ ਇਹਨਾਂ ਦਾ ਕਿੰਨੀ ਕ ਗਿਰੀ ਸੋਚ ਵਾ ਉਹ ਵਾਹਿਗੁਰੂ ਜਾਣਦਾ ਜਾਂ ਇਹ ਜਾਣਦੇ ਆ ਜਿਹੜੀ ਵੀ ਕਿੰਨੀ ਦੇਰ ਤੱਕ ਇੱਥੇ ਇਦਾਂ ਅਜੇ ਤੀਏ ਆਪਣੇ ਖਾਲਸੇ ਦੀ ਪਿੱਛੇ ਤੱਕ ਜਿੰਨਾ ਚਿਰ ਸਾਨੂੰ ਪਿੱਛੋਂ ਕੰਮ ਨਹੀਂ ਹੁੰਦਾ ਜਿਨ੍ਹਾਂ ਦੇ ਵੱਡੇ ਆਏ ਆ ਵੱਡੇ ਬਾਹ ਪੁੱਕਾਂ ਦੇ ਨਹੀਂ ਹੁੰਦਾ ਖਾਲਸਾ ਇੱਥੇ ਰਹੂਗੀ ਜਿੰਨਾ ਚਿਰ ਕੋਈ ਸਪਸ਼ਟ ਕਰਨੀ ਹੁੰਦਾ ਗੱਲ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇੱਥੇ ਪੈ ਰਹੇ ਹਾਂ ਹੁਣ ਇਹਨਾਂ ਸਟਾਫ ਨੇ ਤੁਹਾਡੀ ਗੱਲਬਾਤ ਕਰਾਈ ਉਹਨਾਂ ਨੇ ਸਟਾਫ ਨੇ ਗੱਲਬਾਤ ਕੀਤੀ ਆਪ ਕੀਤੀ ਖੁਦ ਇਹਨਾਂ ਨੇ ਮੈਡਮ ਨਾਲ ਵੀ ਹੋਈ ਉਹ ਕਹਿੰਦੀ ਉਹ ਜੈਪੁਰ ਗਏ ਨੇ ਉਹਨਾਂ ਕੱਲ ਨੂੰ ਆ ਜਾਣਾ ਵਾ ਸਟਾਫ ਨੇ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ ਮੁੜ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਆਹ ਕਾਲ ਕਰ ਲਓ ਨੰਬਰ ਲੈ ਲਓ ਜਦੋਂ ਅਸੀਂ ਉਹ ਨੰਬਰ ਤੋਂ ਕਾਲ ਕੀਤੀ ਗੱਲ ਕਰਨ ਦਾ ਕੋਸ਼ਿਸ਼ ਕੀਤੀ ਇਹਨਾਂ ਦਾ ਸਵਿਚ ਆਫ ਆ ਰਿਹਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਪਹੁੰਚ ਕੇ ਸਟਾਫ ਨੇ ਦੱਸ ਦਿੱਤਾ ਹੋਇਆ ਉਸ ਤੋਂ ਬਾਅਦ ਉਹਨੇ ਸਵਿਚ ਆਫ ਕਰ ਲਿਆ ਆ ਜਿਹੜੀ ਤੇ ਨੁਮਾਇੰਦੇ ਤੌਰ ਤੇ ਵੀਡੀਓ ਦੇਖੋ ਆਹ ਹਾਲੀ ਵੀਡੀਓ ਜਿੱਤੇ ਐਸਾ ਸੈਂਪਲ ਹੈ ਜੀ ਮੇਰੇ ਕਿਹੜਾ ਮਾਲ ਕਿਹੜਾ ਇਹ ਦੁਨੀਆ ਬੜੀ ਹੈ ਅਭੀ ਇਹਦੇ ਵਿੱਚ ਦੁਨੀਆ ਦਾ ਕੀ ਖਾਇਰੇ ਦੁਨੀਆ ਕੈਸੀ ਜੇ ਕਿਆ-ਕਿਆ ਰੰਗ ਦਿਖਾਏ ਦੁਨੀਆ ਬੜੀ ਭੈਣਚੋੜ ਇਹ ਗਾਣੇ ਵਿੱਚ ਲੱਗੀ ਹੋਈ ਹੈ ਦੁਨੀਆ ਦਾ ਕੀ ਕਸੂਰ ਨਹੀਂ ਕੋਈ ਕਿਸੇ ਦਾ ਕੋਈ ਕਸੂਰ ਨਹੀਂ ਕਿਸੇ ਕਸੂਰ ਕੀਤਾ ਜੇ ਮੈਂ ਕਸੂਰ ਦੀ ਸਜ਼ਾ ਭੁਗਤੀ ਤੇ ਸਾਡਾ ਕੀ ਕਸੂਰ ਜਿੰਨਾ ਤੁਹਾਡੀ ਹੈਲਪ ਕੀਤੀ ਸਾਰੇ ਲੋਕਾਂ ਨੇ ਕਸੂਰ ਉਹਨਾਂ ਦਾ ਕੱਢ ਰਹੇ ਨੇ ਨਮੂਨੇ ਹੀ ਦਿਖਾਇਆ ਛੋਟੀ ਜਿਹੀ ਕਈ ਸਾਡੇ ਕੋਲ ਵੀਡੀਓ ਪਹੁੰਚੀਆਂ ਹੋਈਆਂ ਜਿਹੜੀਆਂ ਮਤਲਬ ਗਲਤ ਜਿਹੜਾ ਤਰੀਕੇ ਦੇ ਨਾਲ ਉਹ ਗਾਣਿਆਂ ਦੇ ਉੱਤੇ ਵੀਡੀਓ ਜਿਹੜੀਆਂ ਪਾਈਆਂ ਹੋਈਆਂ ਇਹ ਸਾਰਿਆਂ ਨੂੰ ਇਹਨਾਂ ਗੱਲਾਂ ਸਹਿਜ ਰੋੜੇ ਨੂੰ ਨਹੀਂ ਇਹ ਗੁਰਪ੍ਰੀਤ ਕੌਰ ਨੂੰ ਨਹੀਂ ਕੱਲਾ ਅਸੀਂ ਉਹਨਾਂ ਨੂੰ ਵੀ ਸਨੇਹਾ ਦੇ ਰਹੇ ਜਿਹੜੇ ਅੱਜ ਦੇ ਸਮੇਂ ਉੱਤੇ ਇੰਸਟਾਗ੍ਰam ਤੇ ਆਮ ਫੇਸਬੁੱਕਾਂ ਤੇ ਸਾਰੀ ਜਗ੍ਹਾ ਗਲਤ ਗਾਣਿਆਂ ਉੱਤੇ ਦਸਤਾਰਾਂ ਸਜਾ ਕੇ ਜਿਹੜੀਆਂ ਬੱਚੀਆਂ ਜੋ ਵੀ ਕਰ ਰਹੀਆਂ ਐਕਟਿੰਗ ਆ ਉਹ ਬਿਲਕੁਲ ਗਲਤ ਕਰ ਰਹੀਆਂ ਇਹੋ ਜਿਹਾ ਕੰਮ ਨਾ ਕਰੋ ਗੰਦੇ ਗੀਤਾਂ ਦੇ ਉੱਤੇ ਗੁਰੂ ਸਾਹਿਬ ਦੀ ਸਿੱਖੀ ਨੂੰ ਨਾ ਬਦਨਾਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ